ਇਹ ਬਾਉਲੀ ਸਾਹਿਬ ਦੀ ਜੋ ਸੇਵਾ ਵਾ, ਉੱਤੇ ਗੁੰਮਟ ਨੂੰ ਸੋਨੇ ਦੀ ਮੀਨਾਕਾਰੀ ਨਾਲ, ਨਿਕਾਸੀ ਨਾਲ ਪੱਤਰੇ ਲੱਗ ਰਹੇ ਆ, ਬਹੁਤ ਸੁੰਦਰ ਬਣ ਰਹੀ। ਇਹੋ ਹੀ ਸੰਗਤਾਂ ਨੂੰ ਅਪੀਲ ਕਰਦੇ ਆ, ਇਸ ਪੁਰਬ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚਿਓ ਤੇ ਇਹ 350 400 ਸਾਲਾ ਜੋ ਆ ਰਿਹਾ ਮਹਾਰਾਜ ਦਾ, ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾਵੇ। ਪੂਰੇ ਦੇਸ਼ ਨੂੰ ਸੱਦਾ ਦਿੰਦੇ, ਹਿੰਦੁਸਤਾਨ ਨੂੰ ਸੱਦਾ ਦਿੰਦੇ ਆ, ਬਾਹਰ ਦੇ ਮੁਲਕਾਂ ਨੂੰ ਸੱਦਾ ਦਿੰਦੇ ਆ, ਪਹੁੰਚ ਕੇ ਸੇਵਾ ਕਰਿਓ ਮਨ ਤੇ ਧਨ ਦੇ ਨਾਲ। ਰਸਤਾਂ ਬਸਤਾਂ ਭੇਜੋ, ਲੰਗਰਾਂ ਦੀ ਸੇਵਾ ਲੋੜ ਆ, ਹਰ ਤਰ੍ਹਾਂ ਦੀ ਸੇਵਾ ਲੋੜ ਆ ਤੇ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਦਾ ਧੁਰਾ ਸ਼੍ਰੀ ਬਾਉਲੀ ਸਾਹਿਬ, ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਪਵਿੱਤਰ ਧਰਤੀ, ਉਹਨਾਂ ਦੇ ਪਵਿੱਤਰ ਸਥਾਨ ਗੁਰਦੁਆਰਾ ਬਾਉਲੀ ਸਾਹਿਬ। ਅਸੀਂ ਇਸ ਵੇਲੇ ਮਾਝੇ ਦੀ ਧਰਤੀ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖਡੂਰ ਸਾਹਿਬ ਦੇ ਅਸੀਂ ਇਸ ਵੇਲੇ ਗੋਇੰਦਵਾਲ ਸਾਹਿਬ ਦੇ ਵਿੱਚ ਮੌਜੂਦ ਹਾਂ। ਤਾਂ ਬੇਹੱਦ ਬਹੁਤ ਹੀ ਪਿਆਰੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਵੇਖ ਰਹੇ ਹੋਵੋਗੇ ਕਿ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਵੀ ਨੇ ਇੱਥੇ ਅਤੇ ਇੱਥੇ ਸੇਵਾ ਚੱਲ ਰਹੀ ਹੈ, ਜਿਹੜੀ ਕਿ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਜੀ ਹਾਂ, ਉਹਨਾਂ ਦੇ ਵੱਲੋਂ ਜਿਹੜੀ ਇੱਥੇ ਮੀਨਾਕਾਰੀ ਦੀ ਸੇਵਾ ਚੱਲ ਰਹੀ ਹੈ ਅਤੇ ਇਹ ਸੇਵਾ ਜਿਹੜੀ ਪਿਛਲੇ ਕਾਫੀ ਦਿਨਾਂ ਤੋਂ ਜਿਹੜੀ ਇੱਥੇ ਚੱਲ ਰਹੀ ਹੈ ਤੇ ਬੜੇ ਹੀ ਸੁੰਦਰ ਮਹਾਰਾਜ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਗੁਰਦੁਆਰਾ ਸਾਹਿਬ ਬਾਉਲੀ ਸਾਹਿਬ 84 ਪੌੜੀਆਂ, ਉਸ ਦੇ ਉੱਪਰ ਜਿਹੜਾ ਗੁੰਮਟ ਹੈ, ਉਸ ਦੇ ਥੱਲੇ ਜਿਹੜੀ ਸੇਵਾ ਚੱਲ ਰਹੀ ਆ, ਉਸ ਦੀਆਂ ਤਸਵੀਰਾਂ ਦਰਸ਼ਕਾਂ ਦੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿੰਨੇ ਵਧੀਆ ਤਰੀਕੇ ਦੇ ਨਾਲ ਜਿਹੜੀ ਹੈ ਉਹ ਸੋਨਾ ਜਿਹੜਾ ਹੈ ਉਸ ਦੇ ਨਾਲ, ਸੋਨੇ ਦੇ ਨਾਲ ਜਿਹੜੀ ਹੈ ਮੀਨਾਕਾਰੀ ਜਿਹੜੀ ਹੋ ਰਹੀ ਹੈ। ਸਾਡੇ ਨਾਲ ਬਾਬਾ ਜੀ ਹੁਣੀ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ ਕਿ ਹੋਰ ਕਿਹੜੀ ਕਿਹੜੀ ਸੇਵਾ ਜਿਹੜੀ ਇੱਥੇ ਚੱਲ ਰਹੀ ਹੈ, ਕਿਉਂਕਿ ਮਹਾਰਾਜ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਇੱਥੇ ਸਬੰਧ ਦੇ ਵਿੱਚ ਜਿਹੜਾ 450 ਸਾਲਾ ਜਿਹੜਾ ਪੁਰਬ ਵੀ ਹੈ ਉਹ ਆ ਰਿਹਾ ਹੈ। ਤਾਂ ਉਸ ਦੇ ਸਬੰਧ ਦੇ ਵਿੱਚ ਜਿਹੜੀ ਹੈ ਇਹ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦੇ ਵੱਲੋਂ ਜਿਹੜੀ ਆ ਇੱਥੇ ਵੱਖ-ਵੱਖ ਲੰਗਰ ਹਾਲ ਦੀ ਜੇ ਗੱਲ ਕੀਤੀ ਜਾਵੇ, ਮੀਨਾਕਾਰੀ ਦੀ ਸੇਵਾ ਦੀ ਗੱਲ ਕੀਤੀ ਜਾਵੇ ਅਤੇ ਸੋਨਾ ਜਿਹੜਾ ਹੈ ਉਹ ਵੀ ਇੱਥੇ ਲੱਗ ਰਿਹਾ ਹੈ ਬੜੇ ਹੀ ਵਧੀਆ ਤਰੀਕੇ ਦੇ ਨਾਲ ਕਾਰੀਗਰਾਂ ਦੇ ਵੱਲੋਂ। ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, 450 ਸਾਲੇ ਦੇ ਵਿੱਚ ਕੁਝ ਹੀ ਦਿਨ ਰਹਿੰਦੇ ਨੇ, ਤਾਂ ਇਹ ਕਿੰਨਾਂ ਵੱਲੋਂ ਸੇਵਾ ਕਰਵਾਈ ਜਾ ਰਹੀ ਤੇ ਕਿਹੜੀ ਕਿਹੜੀ ਸੇਵਾ ਹੋ ਰਹੀ ਹੈ?
ਇਹ ਸੇਵਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਨੂੰ, ਇਹ ਗੁਰੂ ਅਮਰਦਾਸ ਦਾ ਸਥਾਨ, ਧੰਨ ਧੰਨ ਗੁਰੂ ਅਮਰਦਾਸ ਦੇ ਸਥਾਨ ਜੋ ਸਿੱਖੀ ਦਾ ਧੁਰਾ ਹੈ ਗੁਰਦੁਆਰਾ ਬਾਉਲੀ ਸਾਹਿਬ ਦੀ ਕਾਰ ਸੇਵਾ ਇਹ 3 ਮਹੀਨਿਆਂ ਤੋਂ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਨੂੰ ਮਿਲੀ ਆ।
ਜੀ। ਜੀ। ਜੀ।
ਇਹ ਬਾਉਲੀ ਸਾਹਿਬ ਦੀ ਜੋ ਸੇਵਾ ਵਾ, ਉੱਤੇ ਗੁੰਮਟ ਨੂੰ ਸੋਨੇ ਦੀ ਮੀਨਾਕਾਰੀ ਨਾਲ, ਨਿਕਾਸੀ ਨਾਲ ਪੱਤਰੇ ਲੱਗ ਰਹੇ ਆ, ਬਹੁਤ ਸੁੰਦਰ ਬਣ ਰਹੀ ਆ।
ਜੀ।
ਇਹ 1-1.5 ਮਹੀਨੇ 'ਚ ਸਾਰੀ ਸੇਵਾ ਸੋਨੇ ਦੀ ਤਿਆਰ ਹੋ ਜਾਏਗੀ। ਉੱਪਰ ਸੋਨਾ ਲੱਗ ਰਿਹਾ, ਥੱਲੇ ਠਾਂ ਵੀ ਸੋਨਾ ਲੱਗਣਾ, ਜਿੱਥੋਂ ਸੰਗਮਾਰ ਲੱਗਾ ਵਾ, ਪੱਥਰ ਲੱਗਾ ਵਾ, ਉੱਥੋਂ ਤੱਕ ਸੋਨਾ ਲੱਗਣਾ ਏ।
ਜੀ।
ਤੇ ਜਿਹੜੇ ਲੰਗਰ ਦੀ ਸੇਵਾ ਵਾ, ਉਹ ਵੀ ਲੰਗਰ ਦੀ ਸੇਵਾ ਲੈਂਟਰ ਸਾਰੇ ਪੈ ਗਏ, ਇੱਕ ਦੋ ਲੈਂਟਰ ਰਹਿ ਗਏ ਆ, ਸਾਰੇ ਲੈਂਟਰ ਮੁਕੰਮਲ ਹੋ ਚੱਲੇ ਆ। ਉੱਥੇ ਵੀ ਗੁਰੂ ਸਾਹਿਬ ਦਾ ਲੰਗਰ ਚੱਲੇਗਾ, ਕਿਉਂਕਿ ਗੁਰੂ ਅਮਰਦਾਸ ਜੀ ਦਾ ਇਹ ਜੋਤੀ ਜੋਤ ਸਮਾਉਣਾ 450 ਸਾਲਾ ਜੋ ਇਹ ਦਿਨ ਆ ਰਿਹਾ ਵਾ ਤੇ ਗੁਰੂ ਰਾਮਦਾਸ ਜੀ ਨੂੰ ਗੱਦੀ ਮਿਲਣੀ, ਇਹ ਦੋਵੇਂ ਪੁਰਬ ਜੋ ਹੈ ਇਹ ਬੜੀ ਚੜ੍ਹਦੀ ਕਲਾ ਨਾਲ ਸਿੱਖ ਸੰਗਤਾਂ, ਜਥੇਬੰਦੀਆਂ, ਕਮੇਟੀਆਂ, ਇਹ ਕਾਰ ਸੇਵਾ ਭੂਰੀ ਵਾਲੇ ਬੜੇ ਤਨ ਮਨ ਦੇ ਨਾਲ ਕਰ ਰਹੇ ਆ। ਤੇ ਹੋਰ ਸ਼ੈੱਡ ਦੀ ਸੇਵਾ, ਜੋ ਕੜਾਹ ਪ੍ਰਸ਼ਾਦ ਦਾ ਸ਼ੈੱਡ ਹੈ, ਜੋ ਪਿੱਛੇ ਬਾਉਲੀ ਸਾਹਿਬ ਦੇ ਸ਼ੈੱਡ ਪਿਆ ਵਾ, ਹੋਰ ਦਰਸ਼ਨ ਡਿਓਢੀ ਨੂੰ ਜੋ ਪੀਓਪੀ ਹੋਈ ਝੂਮਰ ਲੱਗੇ ਆ, ਜੋ ਆਪਣਾ ਦਰਬਾਰ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਆ, ਉਹ ਸੁੰਦਰ ਸ਼ੈੱਡ ਜੋ ਪਏ ਆ, ਇਹ ਸਾਰੀ ਕਾਰ ਸੇਵਾ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਨੇ ਸੰਗਤਾਂ ਦੇ ਸਹਿਯੋਗ ਨਾਲ ਜਾ ਘਰ ਘਰ ਜਾ ਉਗਰਾਹੀਆਂ ਲਿਆ ਲਿਆ ਕੇ ਮੰਗ ਮੰਗ ਕੇ ਸੇਵਾ ਜਾ ਕੇ ਇਹ ਸੱਚੀ ਸੁੱਚੀ ਸੇਵਾ ਵਾ। ਇਹੋ ਹੀ ਸੰਗਤਾਂ ਨੂੰ ਅਪੀਲ ਕਰਦੇ ਆ, ਇਸ ਪੁਰਬ ਤੇ ਵੱਧ ਤੋਂ ਵੱਧ ਸੰਗਤਾਂ ਪਹੁੰਚਿਓ ਤੇ ਇਹ 350 400 ਵਾਲਾ ਜੋ ਆ ਰਿਹਾ ਮਹਾਰਾਜ ਦਾ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾਵੇ। ਜੋ ਸੋਨੇ ਦੀ ਮੀਨਾਕਾਰੀ ਕਰਦੇ ਆ, ਇਹ ਸਿੰਘਾਂ ਨੇ ਪੁੱਛਿਆ ਇਹ ਕੌਣ ਸਿੰਘ ਆ, ਇਹ ਤੀਜੀ ਪੀੜ੍ਹੀ ਤੋਂ ਕਰਦੇ ਆਉਂਦੇ ਆ।
ਅੱਛਾ ਜੀ।
ਇਹਨਾਂ ਦੇ ਬਾਬੇ ਵੀ ਕਰਦੇ ਰਹੇ, ਇਹਨਾਂ ਦੇ ਪਿਓ ਵੀ ਕਰਦੇ ਰਹੇ ਆ, ਅੱਜ ਇਹਨਾਂ ਦੇ ਬੱਚੇ ਕਰਨ ਡਏ ਆ। ਇਹ ਬੜੇ ਮਾਹਿਰ ਹੈ ਮੀਨਾਕਾਰੀ ਦੇ, ਜਿਨ੍ਹਾਂ ਨੇ ਦਰਬਾਰ ਸਾਹਿਬ ਅਕਾਲ ਤਖਤ ਦੀ ਮੀਨਾਕਾਰੀ, ਹੋਰ ਹਰਿਮੰਦਰ ਸਾਹਿਬ ਦੀ ਮੀਨਾਕਾਰੀ, ਹੋਰ ਦਰਸ਼ਨ ਡਿਓਢੀਆਂ ਦੀ ਮੀਨਾਕਾਰੀ, ਇਹ ਬੜੇ ਮਾਹਿਰ ਆ ਤੇ ਬੜੇ ਸੁਚੱਜੇ ਢੰਗ ਨਾਲ ਕਰਦੇ ਆ। ਸੰਤ ਮਹਾਂਪੁਰਸ਼ਾਂ ਦੇ ਇਹ ਸੇਵਕ ਆ, ਇਹ ਜੋ ਮੀਨਾਕਾਰੀ ਦਾ ਕੰਮ ਹੈ ਸੰਤ ਇਹਨਾਂ ਨੂੰ ਦਿੰਦੇ ਆ। ਤੇ ਇਹ ਲੰਗਰ ਜੋ ਹੈ, ਲੰਗਰ ਦੀ ਸੇਵਾ ਵੀ ਚੱਲ ਰਹੀ ਆ ਤੇ ਹੋਰ ਵੀ ਸੇਵਾ ਸਾਰੀ ਚੱਲਦੀਆਂ। ਸੰਗਤਾਂ ਨੂੰ ਬੇਨਤੀ ਕਰਦੇ ਆ, ਦੇਸ਼ਾਂ ਵਿਦੇਸ਼ਾਂ ਨੂੰ, ਹਿੰਦੁਸਤਾਨ ਸੰਗਤਾਂ ਵਸ ਰਹੀਆਂ ਨੂੰ, ਇੱਥੇ ਆ ਕੇ ਜੋ 450 ਦਾ ਮਹਾਰਾਜ ਆ ਰਿਹਾ ਵਾ, ਸੰਗਤਾਂ ਪਹੁੰਚ ਕੇ ਤੇ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾਵੇ। ਤੇ ਲੰਗਰਾਂ ਦੇ ਪ੍ਰਬੰਧ ਸਾਰੀਆਂ ਜਥੇਬੰਦੀਆਂ, ਕਾਰ ਸੇਵਾ, ਨਿਹੰਗ ਸਿੰਘ ਸਾਰੇ ਪਹੁੰਚ ਕੇ ਇੱਥੇ ਲੰਗਰ ਲਾਉਣਗੇ। ਬਹੁਤ ਵੱਡਾ ਸਮਾਗਮ ਆ। ਪੂਰੇ ਦੇਸ਼ ਨੂੰ ਸੱਦਾ ਦਿੰਦੇ, ਹਿੰਦੁਸਤਾਨ ਨੂੰ ਸੱਦਾ ਦਿੰਦੇ ਆ, ਬਾਹਰ ਦੇ ਮੁਲਕਾਂ ਨੂੰ ਸੱਦਾ ਦਿੰਦੇ ਆ, ਪਹੁੰਚ ਕੇ ਸੇਵਾ ਕਰਿਓ ਮਨ ਤੇ ਧਨ ਦੇ ਨਾਲ। ਰਸਦਾਂ ਬਸਤਾਂ ਭੇਜੋ, ਲੰਗਰਾਂ ਦੀ ਸੇਵਾ ਲੋੜ ਆ, ਹਰ ਤਰ੍ਹਾਂ ਦੀ ਸੇਵਾ ਲੋੜ ਆ। ਤੇ ਮਨ ਧਨ ਨਾਲ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਿਓ। ਸੇਵਾ ਤੋਂ ਵਾਂਝੇ ਨਹੀਂ ਰਹਿਣਾ ਤੇ ਸੇਵਾ ਕਰਕੇ ਚੜ੍ਹਦੀ ਕਲਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਬਾਬਾ ਜੀ ਹੁਣੀ ਮੌਜੂਦ ਨੇ ਸਾਡੇ ਨਾਲ। ਬਾਬਾ ਜੀ, ਮੀਨਾਕਾਰੀ ਦੀ ਸੇਵਾ ਜਿਹੜੀ ਹੈ ਚੱਲ ਰਹੀ ਹੈ ਤੇ ਪੀੜ੍ਹੀ ਦਰ ਪੀੜ੍ਹੀ ਬਾਬਾ ਜੀ ਉਹਨਾਂ ਦੱਸਿਆ ਕਿ ਉਹ ਸੇਵਾਦਾਰ ਜਿਹੜੇ ਸੇਵਾ, ਕਿੰਨਾ ਸਮਾਂ ਹੋਰ ਲੱਗਣਾ ਹੈ, ਕਿੰਨਾ ਕੁ ਬਰੀਕੀ ਵਾਲਾ ਕੰਮ ਹੁੰਦਾ ਹੈ ਇਹ ਸੇਵਾ ਦਾ, ਇਹਦੇ ਬਾਰੇ ਜ਼ਰੂਰ ਦੱਸਿਓ ਜੀ।
ਬਾਬਾ ਜੀ, ਇਹ ਕੰਮ ਬਹੁਤ ਬਰੀਕੀ ਵਾਲਾ ਹੁੰਦਾ ਔਰ ਬਹੁਤ ਸਲੋ ਚੱਲਦਾ।
ਜੀ। ਜੀ।
ਜਿੰਨਾ ਵੀ ਆਪ ਜੀ ਨੇ ਕੰਮ ਹੋਇਆ ਵੇਖਿਆ ਬਾਬਾ ਜੀ ਦੀ ਨਿਗਰਾਨੀ ਹੇਠ, ਇਹਨੂੰ ਹੁੰਦੇ ਹੁੰਦੇ ਕੋਈ 4 ਕੁ ਮਹੀਨੇ ਲੱਗ ਗਏ ਆ।
ਜੀ। ਅੱਛਾ ਜੀ।
ਔਰ ਇਸ ਤੋਂ ਬਾਅਦ ਇਹ ਥੱਲੇ ਉਤਲੀ ਗੋ ਖੋਲ੍ਹ ਕੇ ਫਿਰ ਥੱਲੇ ਚੱਲੇਗਾ।
ਅੱਛਾ ਜੀ।
ਔਰ ਉਹਦੇ ਲਈ ਲੰਮਾ ਸਮਾਂ ਚੱਲੇਗਾ, ਕਿਉਂਕਿ ਇਹ ਜਿਹੜੇ ਫੁੱਲ ਬਣਨੇ, ਮੁੜ ਕੇ ਸੋਨਾ ਚੜ੍ਹਨਾ, ਇਹ ਕਾਫੀ ਸਮਾਂ ਲੱਗ ਜਾਂਦਾ ਇਹਨੂੰ, ਹੌਲੀ ਹੌਲੀ ਬਰੀਕੀ ਦਾ ਕੰਮ ਆ।
ਜੀ।
ਜੋ ਕਿ ਬਾਬਾ ਜੀ, ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਔਰ ਬਾਬਾ ਸੁਖਵਿੰਦਰ ਜੀ ਭੂਰੀ ਵਾਲਿਆਂ ਦੀ ਨਿਗਰਾਨੀ ਹੇਠ ਚੱਲ ਰਿਹਾ।
ਜੀ, 450 ਸਾਲਾ ਆ ਰਿਹਾ, ਉਸ ਤੋਂ ਪਹਿਲਾਂ ਇਹ ਲੱਗਦਾ ਕੰਪਲੀਟ ਹੋ ਜਾਏਗਾ ਜਾਂ ਹੋਰ ਸਮਾਂ ਲੱਗੂਗਾ?
ਇਹ ਕੋਸ਼ਿਸ਼ ਤੇ ਬਾਬਾ ਜੀ ਦੀ ਪੂਰੀ ਆ ਪਰ ਇਸ ਵਾਸਤੇ ਇੱਕ ਡਿਪਾਰਟਮੈਂਟ ਜਿਹੜਾ ਉਹ ਪੂਰਾ ਹੋ ਚੱਲਿਆ, ਜਿੱਥੇ ਕਿ ਝੁੰਮਰ ਵਗੈਰਾ ਤੇ ਉਹ ਹੋਣਾ ਜਿਹੜਾ ਆਪ ਜੀ ਨੇ ਦੇਖਿਆ ਹੀ ਆ।
ਜੀ। ਜੀ।
ਉਸ ਤੋਂ ਬਾਅਦ ਕੋਸ਼ਿਸ਼ ਬਾਬਾ ਜੀ ਦੀ ਇਹ ਆ ਵੀ ਸਾਰਾ ਹੋ ਜਾਵੇ, ਜੇਕਰ ਨਾ ਵੀ ਕੰਪਲੀਟ ਹੋਇਆ ਤੇ ਫਿਰ ਬਾਅਦ ਵਿੱਚ ਵੀ ਸੇਵਾ ਚੱਲਦੀ ਰਹੇਗੀ, ਬੰਦ ਨਹੀਂ ਹੋਣੀ।
ਜੀ ਬਾਬਾ ਜੀ, ਕਿੰਨੇ ਕਾਰੀਗਰ ਸੇਵਾ ਕਰ ਰਹੇ ਨੇ ਤੇ ਕਿੰਨੇ ਤੋਲੇ ਸੋਨਾ ਹੁਣ ਤੱਕ ਲੱਗ ਚੁੱਕਾ ਜੀ? ਕੋਈ ਅੰਦਾਜ਼ਾ?
ਬਾਬਾ ਜੀ, 6 ਕਾਰੀਗਰ ਕੰਮ ਕਰਦੇ ਰਹੇ ਨੇ ਇੱਥੇ ਤੇ ਤੋਲੇ ਦਾ ਤੇ ਨਹੀਂ ਅਸੀਂ ਕਹਿ ਸਕਦੇ, ਉਹ ਤੇ ਬਾਬਾ ਜੀ ਵੱਲੋਂ ਹੀ ਜਿੰਨਾ ਆਉਂਦਾ ਕੰਪਲੀਟ ਅਸੀਂ ਲਾਇਆ ਜਾ ਰਿਹਾ।
ਜੀ। ਕਿਆ ਬਾਤ ਜੀ। ਅੱਛਾ ਜੀ, ਜਿੰਨੀ ਵੀ ਦੇਸਾਂ ਵਿਦੇਸ਼ਾਂ ਦੇ ਵਿੱਚ ਸੰਗਤ ਹੈ, ਉਹਨਾਂ ਨੂੰ ਕੀ ਅਪੀਲ ਰਹੇਗੀ?
ਹਾਂ, ਇਹ ਜਿਹੜੀ ਬਾਹਰ ਬੈਠੀ ਸੰਗਤ ਵਿਦੇਸ਼ਾਂ ਵਿੱਚ ਜਾਂ ਸਾਰਿਆਂ ਨੂੰ ਹੱਥ ਜੋੜ ਕੇ ਉਹ ਬੇਨਤੀ ਆ ਵੀ ਖੁੱਲ੍ਹ ਕੇ ਆਓ, ਹੁੰਮ ਹੁਮਾ ਕੇ ਦਰਸ਼ਨ ਕਰੋ ਗੁਰੂ ਘਰ ਦੇ, ਤਾਂ ਜੋ ਰੌਣਕਾਂ ਨੂੰ ਵਧਾਇਆ ਜਾ ਸਕੇ।
ਜੀ।
ਮਹਾਰਾਜ।
ਬਾਬਾ ਜੀ, ਤੁਸੀਂ ਵੀ ਜਿੰਨੀ ਵੀ ਸੰਗਤ ਦੇਸ਼ਾਂ ਵਿਦੇਸ਼ਾਂ 'ਚ ਵੇਖ ਰਹੀ ਹੈ, ਜਿਨ੍ਹਾਂ ਨੇ ਹੁਣ 15 ਤਰੀਕ ਨੂੰ ਹਾਜ਼ਰੀ ਭਰਨੀ ਹੈ, ਉਸ ਤੋਂ ਪਹਿਲਾਂ ਸੰਗਤ ਸੇਵਾ ਦੇ ਵਿੱਚ ਵੀ ਆ ਕੇ ਆਪਣਾ ਸਹਿਯੋਗ ਕਰੇ, ਉਸ ਦੇ ਲਈ ਜ਼ਰੂਰੀ ਬੇਨਤੀ ਕੋਈ ਸੰਗਤ ਨੂੰ ਕਰ ਸਕਦੇ?
ਸੰਗਤ ਨੂੰ ਬੇਨਤੀ ਹੈ ਜੀ, ਥੋੜ੍ਹੇ ਸਮੇਂ ਤਾਈਂ 4-5 ਤਰੀਕ ਤਾਈਂ ਮੇਰੇ ਖਿਆਲ ਇੱਥੇ ਜਥੇ ਆਉਣੇ ਸ਼ੁਰੂ ਹੋਏ ਨੇ ਆ, ਜਿਹੜੇ ਨਗਰ ਕੀਰਤਨ ਦੇ ਰੂਪ 'ਚ ਆਉਣੇ ਆ, ਚਾਹੇ ਸੁਰ ਸੰਗਤ ਆਉਣਾ, ਚਾਹੇ ਬਾਸਰੀਆਂ ਤੋਂ ਆਉਣਾ, ਚਾਹੇ ਅੰਮ੍ਰਿਤਸਰ ਆਉਣਾ, ਤਰਨਤਾਰਨ ਆਓ, ਪਿੰਡਾਂ 'ਚ ਜਥੇ ਆਉਣੇ ਆ। ਉਹ ਬਹੁਤ ਸੰਗਤਾਂ ਪਹੁੰਚਣ ਦਾ ਪਤਾ ਹੀ ਸਾਨੂੰ ਕੋਈ ਨਹੀਂ ਆ ਜਿਨ੍ਹਾਂ ਨੇ ਜਥੇ ਲੈ ਕੇ ਪਹੁੰਚਣਾ ਵਾ। ਅਤੇ ਇਹੋ ਬੇਨਤੀ ਕਰਦੇ ਆ ਵੱਧ ਤੋਂ ਵੱਧ ਸੰਗਤਾਂ ਪਹੁੰਚਣ। ਇਹ ਧੰਨ ਧੰਨ ਗੁਰੂ ਅਮਰਦਾਸ ਜੀ ਦਾ ਜਿਹੜਾ ਦਿਨ ਹੈ 450 ਸਾਲਾ, ਇਹ ਚੜ੍ਹਦੀ ਕਲਾ ਨਾਲ ਮਨਾਇਆ ਜਾਵੇ। ਇਹੋ ਸੁਨੇਹ ਦਿੰਦੇ ਸੰਗਤਾਂ ਨੂੰ, ਵੱਧ ਤੋਂ ਵੱਧ ਚੜ੍ਹ ਕੇ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਬਾਬਾ ਜੱਗਾ ਸਿੰਘ ਜੀ, ਸੰਤ ਬਾਬਾ ਭੂਰੀ ਵਾਲਿਆਂ ਜੀ ਦੇ ਉਹਨਾਂ ਦੇ ਸੇਵਾਦਾਰ ਨੇ ਦਰਬਾਰ ਤੋਂ। ਤਾਂ ਉਹਨਾਂ ਨੇ ਦੱਸਿਆ ਹੈ ਕਿ ਇੱਥੇ ਸੇਵਾ ਜਿਹੜੀ ਹੈ ਉਹ ਪਿਛਲੇ 4 ਮਹੀਨਿਆਂ ਤੋਂ ਚੱਲ ਰਹੀ ਹੈ। ਤੇ ਮੀਨਾਕਾਰੀ ਦੀਆਂ ਤਸਵੀਰਾਂ ਮੈਂ ਆਪਣੇ ਦਰਸ਼ਕਾਂ ਨੂੰ ਫਿਰ ਤੋਂ ਇੱਕ ਵਾਰ ਦੱਸ ਦੇਵਾਂ ਕਿ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੇ ਵੱਲੋਂ ਹੀ ਕੀਤੀ ਜਾਂਦੀ ਹੈ, ਜਿਹੜੇ ਕਿ ਸੇਵਾ ਇਸ ਵੇਲੇ ਨੌਜਵਾਨ ਵੀਰ ਕਰ ਰਹੇ ਨੇ। ਤੇ ਉਹਨਾਂ ਦਾ ਕਹਿਣਾ ਹੈ ਕਿ 15 ਸਤੰਬਰ, ਜੀ ਹਾਂ ਦੋਸਤੋ, 450 ਸਾਲ ਜਦੋਂ ਆ ਰਿਹਾ ਤਾਂ ਦੇਸ਼ਾਂ ਵਿਦੇਸ਼ਾਂ 'ਚ ਵਸ ਰਹੀ ਸੰਗਤ ਨੂੰ ਵੀ ਇੱਕ ਅਪੀਲ ਜਿਹੜੀ ਇਹ ਕੀਤੀ ਹੈ ਕਿ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਆਪਣਾ ਸਹਿਯੋਗ ਕਰਿਓ। ਤੇ ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, tarantaran.